ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਲਓ ਜੀ, ਅੱਜ ਕਿਸਾਨਾਂ ਵੱਲੋਂ ਪੰਜਾਬ ਪੰਜਾਬ ਸਰਕਾਰ ਦੇ ਵਿਰੁੱਧ ਰੋਸ ਮਾਰਚ ਕਰਿਆ ਜਾ ਰਿਹਾ ਜੀ, ਤੁਹਾਨੂੰ ਵਿਖਾ ਰਹੇ ਹਾਂ।
ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ,
ਦੇਖ ਸਕਦੇ ਹੋ ਤੁਸੀਂ ਜੀ, ਕਿਸਾਨਾਂ ਵੱਲੋਂ ਰੋਸ ਮਾਰਚ।
ਦੋਨੇ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਸੁੱਤੇ ਪਏ ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁੱਤੇ ਪਏ ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਜੇਲਾਂ 'ਚ ਬੈਠੇ ਕਿਸਾਨਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜੇਲਾਂ 'ਚ ਬੈਠੇ ਕਿਸਾਨਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਐਮਐਸਪੀ ਗਰੰਟੀ ਕਾਨੂੰਨ ਲੈ ਕੇ ਹਟਾਂਗੇ, ਲੈ ਕੇ ਹਟਾਂਗੇ, ਲੈ ਕੇ ਰਹਾਂਗੇ। ਐਮਐਸਪੀ ਗਰੰਟੀ ਕਾਨੂੰਨ ਲੈ ਕੇ ਹਟਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਿਸਾਨੀ ਦਾ ਰਾਖਾ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋਨੇ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਵਪਾਰੀ ਵਪਾਰੀ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਵਪਾਰੀ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ।
ਤੁਹਾਡੀ ਦਾਲ ਚ ਕਾਲਾ ਲੱਗਦਾ ਹੈ, ਸਾਨੂੰ ਦੱਸੋ ਕਿ ਇਹ ਪ੍ਰੋਗਰਾਮ ਕੀ ਹੈ ਤੁਹਾਡਾ? ਕਹਿੰਦੇ ਨਹੀਂ ਜੀ, ਅੱਜ ਉਹ ਮੁੰਡੇ ਅੰਮ੍ਰਿਤਪਾਲ ਤੇ ਹੋਰ ਉਹਨਾਂ ਦੇ ਸਾਥੀ ਡਿਬਰੂਗੜ੍ਹ ਤੋਂ ਆ ਰਹੇ ਆ, ਉਸ ਕਰਕੇ ਪੁਲਿਸ ਦੀ ਹਲਚਲ ਵਧਾਈ ਹੋਈ ਹੈ।
ਕਿੱਡਾ ਬੜਾ ਧੋਖਾ ਉਹਨਾਂ ਨੇ ਕੀਤਾ। ਔਰ ਚੰਡੀਗੜ੍ਹ ਤੋਂ ਨਿਕਲਦਿਆਂ ਸਾਰ ਜਦੋਂ ਹੀ ਪੰਜਾਬ ਚ ਐਂਟਰ ਹੋਏ, ਉਹਨਾਂ ਨੇ ਟਰੈਪ ਲਾ ਕੇ ਕਾਫਲੇ ਦੇ ਵਿੱਚ ਐਂਬੂਲੈਂਸਾਂ ਵਾੜਤੀਆਂ, ਕਿਉਂਕਿ ਪਤਾ ਸਾਰਿਆਂ ਨੂੰ ਵੀ ਸਿੱਧੂਪੁਰ ਜਥੇਬੰਦੀ ਬੜੀ ਸੰਜਮ ਨਾਲ, ਬੜੇ ਸੰਵਿਧਾਨ ਦੇ ਵਿੱਚ ਰਹਿ ਕੇ ਚੱਲਦੀ ਹੈ। ਆਪਾਂ ਨੂੰ ਪਤਾ ਜਦੋਂ ਪਿੱਛੋਂ ਕੋਈ ਐਂਬੂਲੈਂਸ ਆਵੇ, ਆਪਾਂ ਉਹਨੂੰ ਰਾਹ ਦਿੰਦੇ ਆ, ਰਸਤਾ ਦਿੰਦੇ ਆ। ਜਦੋਂ ਐਂਬੂਲੈਂਸ ਆਈਆਂ, ਐਂਬੂਲੈਂਸਾਂ ਬਾਰ-ਬਾਰ ਉਹਨਾਂ ਨੇ ਡੱਲੇਵਾਲ ਸਾਹਿਬ ਦੇ ਨਾਲ ਲਾ ਕੇ ਅੱਗੋਂ ਗੱਡੀ ਰੋਕ ਕੇ ਇੱਕਦਮ ਉਹਨਾਂ ਨੇ ਧੱਕਾ ਕੀਤਾ ਤੇ ਉੱਥੇ ਕਿੰਨੇ ਹੀ ਕਿਸਾਨਾਂ ਨੂੰ ਸਾਡਿਆਂ ਨੂੰ ਗ੍ਰਿਫਤਾਰ ਕਰਿਆ ਗਿਆ। ਸੋ ਵੀਰੋ, ਪੰਜਾਬ ਸਰਕਾਰ ਦਾ ਜਿਹੜਾ ਮਖੌਟਾ ਸੀ, ਮੈਂ ਕਿਸਾਨ ਦਾ ਪੁੱਤ ਹੈ, ਮੈਂ ਤੁਹਾਡਾ ਪੰਜਾਬ ਦਾ ਪੁੱਤ ਹੈ, ਮੈਂ ਪੰਜਾਬਾਂ ਪੰਜਾਬੀਆਂ ਨਾਲ ਧੋਖਾ ਨਹੀਂ ਕਰੂੰਗਾ, ਤੁਹਾਡੇ ਸਾਹਮਣੇ ਆ ਚੁੱਕਿਆ। ਹੁਣ ਮੈਂ ਬੇਨਤੀ ਕਰਦਾ ਬਲਪ੍ਰੀਤ ਸਿੰਘ ਨੂੰ ਕਿ ਉਹ ਵੀ ਦੋ ਚਾਰ ਮਿੰਟ ਤੁਹਾਡੇ ਸਾਡੇ ਸਾਹਮਣੇ ਤੁਹਾਡੇ ਵਿਚਾਰ ਰੱਖਣ। ਬਲਪ੍ਰੀਤ ਸਿੰਘ ਅਬਦੁੱਲਾਪੁਰ।
ਕਿਸਾਨ ਭਰਾਵੋ, ਵਿਚਾਰ ਵਟਾਂਦਰਾ ਸ਼ੁਰੂ ਕਰਨ ਤੋਂ ਪਹਿਲਾਂ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸਾਰੇ ਜਾਣਦੇ ਹਾਂ ਕਿ ਉੱਨੀ ਤਰੀਕ ਨੂੰ ਪੰਜਾਬ ਸਰਕਾਰ ਉਰੇ ਤੋਂ ਗਏ ਪੰਜਾਬ ਚੋਂ, ਮੀਟਿੰਗ, ਆਫੀਸ਼ੀਅਲ ਮੀਟਿੰਗ ਬੁਲਾਈ, ਲੈਟਰ ਦਿੱਤੀ ਸਰਕਾਰ ਨੇ ਮੀਟਿੰਗ ਦੀ। ਤੇ ਤੁਸੀਂ ਬੀਜੇਪੀ ਸਰਕਾਰ ਦੇ ਮੰਤਰੀਆਂ ਦੇ ਵੀ ਬਿਆਨ ਸੁਣੇ ਹੋਣਗੇ, ਰਵਨੀਤ ਬਿੱਟੂ ਦੇ ਵੀ ਬਿਆਨ ਸੁਣੇ ਹੋਣਗੇ ਸਾਰੇ। ਉਹਨਾਂ ਨੇ ਸਪਸ਼ਟ ਕਰਤਾ ਕਿ ਅਸੀਂ ਤੁਹਾਨੂੰ ਅੱਗੇ ਮੀਟਿੰਗ ਦੇਤੀ ਸੀ, ਚਾਰ ਮਈ ਦੀ ਮੀਟਿੰਗ ਦੇਤੀ ਸੀ ਅੱਗੇ, ਪਰ ਸਾਡਾ ਇਹਦੇ 'ਚ ਕੋਈ ਨਹੀਂ ਸੀ ਕਿ ਅਸੀਂ ਤੁਹਾਨੂੰ ਗ੍ਰਿਫਤਾਰ ਕਰਨਾ। ਇਹ ਜੋ ਵੀ ਕੀਤਾ ਪੰਜਾਬ ਸਰਕਾਰ ਨੇ ਕੀਤਾ। ਤਾਂ ਭਰਾਵੋ, ਤੈਅ ਕਰਕੇ ਉਹਦੇ ਤੇ ਹਲੇ ਤੱਕ ਪੰਜਾਬ ਸਰਕਾਰ ਦੇ ਕਿਸੇ ਮੰਤਰੀ ਦਾ ਬਿਆਨ ਨਹੀਂ ਆਇਆ ਕਿ ਸਾਤੋਂ ਬੀਜੇਪੀ ਨੇ ਰਲ ਕੇ ਕਰਵਾਇਆ ਜਾਂ ਅਸੀਂ ਇਕੱਲਿਆਂ ਨੇ ਕੀਤਾ। ਉਹ ਸਿਰਫ ਇਹ ਕਹੀ ਜਾਂਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਚਿੰਤਾ ਸੀ, ਸਿਹਤ ਦੀ ਚਿੰਤਾ ਸੀ। ਪਰ ਭਰਾਵੋ, ਚਿੰਤਾ ਤਾਂ ਮੁਕਾਤੀ ਸੀ ਪ੍ਰਧਾਨ ਜੀ ਨੇ। ਮੈਡੀਕਲ ਏਡ ਲੈਣੀ ਇਹਨਾਂ ਦੇ ਕਹੇ ਤੇ ਸ਼ੁਰੂ ਕਰਤੀ ਸੀ ਪ੍ਰਧਾਨ ਜੀ ਨੇ। ਠੀਕ ਆ, ਮੂੰਹ ਰਾਹੀਂ ਕੁਝ ਨਹੀਂ ਸੀ ਲੈਂਦੇ, ਪਰ ਭਰਾਵੋ, ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਿੰਨੀ ਤੁਸੀਂ ਚਿੰਤਾ ਕਰਦੇ ਹੋ, ਉਹ ਸਾਡਾ ਆਗੂ ਅੱਜ ਉਹ ਜਲੰਧਰ ਆ ਭਰਾਵੋ, ਪੀਡਬਲਿਊ ਰੈਸਟ ਹਾਊਸ 'ਚ, ਤੇ ਉਸਨੇ ਪਾਣੀ ਵੀ ਬੰਦ ਕਰਤਾ। ਲਾ ਲਵੇ ਸਰਕਾਰ ਜਿਹੜਾ ਜ਼ੋਰ ਲਾਉਂਦੀ ਆ, ਪਿਲਾ ਕੇ ਦਿਖਾ ਲਵੇ ਪਾਣੀ ਫਿਰ ਉਹਨੂੰ। ਹੁਣ ਭਰਾਵੋ, ਜਿੰਨਾ ਚਿਰ ਸਾਡੀ ਕਸਟਡੀ 'ਚ ਸੀ ਓਨਾ ਚਿਰ ਪਤਾ ਸੀ ਜੋ ਪ੍ਰਧਾਨ ਜੀ ਲੈ ਰਹੇ ਸੀ, ਨਹੀਂ ਲੈ ਰਹੇ ਸੀ, ਸਿਰਫ ਮੈਡੀਕਲ ਏਡ ਲੈਂਦੇ ਸੀ ਤੇ ਪਾਣੀ ਲੈ ਰਹੇ ਸੀ। ਇਹ ਸਾਨੂੰ ਪੱਕਾ ਪਤਾ ਸੀ। ਅਸੀਂ ਪਿੰਡਾਂ 'ਚ ਮੀਟਿੰਗਾਂ ਕਰਵਾਉਂਦੇ ਸੀ ਫਾਜ਼ਿਲਕਾ, ਫਿਰੋਜ਼ਪੁਰ 'ਚ, ਉੱਥੇ ਅਸੀਂ ਇਹ ਸਪਸ਼ਟ ਕਰਤਾ ਸੀ ਕਿ ਜੇ ਸਰਕਾਰ ਨੇ ਕੋਈ ਬਦਨੀਅਤ ਕੀਤੀ, ਸਰਕਾਰ ਨੇ ਕੋਈ ਇਹੋ ਜਿਹਾ ਕਾਰਾ ਕੀਤਾ, ਤਾਂ ਉਹ ਆਗੂ ਇਹੋ ਜਿਹਾ ਨਹੀਂ ਕਿ ਸਰਕਾਰ ਤੋਂ ਝੁੱਕ ਕੇ ਪਿੱਛੇ ਹਟ ਜੂਗਾ। ਉਹ ਅੱਜ ਵੀ ਭਰਾਵੋ ਮਰਨ ਵਰਤ ਜਾਰੀ ਆ। ਪ੍ਰਧਾਨ ਜੀ ਪਾਣੀ ਲੈ ਰਹੇ ਸੀ, ਪਾਣੀ ਵੀ ਛੱਡਤਾ। ਹੁਣ ਤੈਅ ਆਪਾਂ ਨੇ ਕਰਨਾ, ਜੋ ਪ੍ਰਧਾਨ ਜੀ ਨੇ ਕਰਨਾ ਸੀ ਕਰਤਾ। ਰਿਪੋਰਟਾਂ ਇਹ ਵੀ ਆ ਰਹੀਆਂ ਨੇ ਬਾਹਰ ਕਿ ਪ੍ਰਧਾਨ ਜੀ ਦੀ ਹਾਲਤ ਬਾਹਲੀ ਠੀਕ ਨਹੀਂ। ਹੋ ਸਕਦਾ ਕਿਸੇ ਸਮੇਂ ਵੀ ਆਪਾਂ ਨੂੰ ਇਹੋ ਜਿਹਾ ਸੁਨੇਹਾ ਆ ਜਾਵੇ ਕਿ ਪ੍ਰਧਾਨ ਜੀ ਆਪਣੇ 'ਚ ਨਹੀਂ ਰਹੇ, ਤਾਂ ਉਦੋਂ ਵੀ ਭਰਾਵੋ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਜੇ ਇਹੋ ਜਿਹਾ ਕੋਈ ਸੁਨੇਹਾ ਆਉਂਦਾ ਜਥੇਬੰਦੀ ਦੀ ਕਾਲ ਤੋਂ ਪਰੇ ਹੋ ਕੇ ਕਿਸੇ ਨੇ ਵੀ ਕੋਈ ਆਪ ਮੁਹਾਰੇ ਫੈਸਲਾ ਨਹੀਂ ਕਰਨਾ। ਕੋਈ ਜਥੇਬੰਦੀ ਕਾਲ ਦਊਗੀ, ਕੋਈ ਜਥੇਬੰਦੀ ਦਾ ਆਗੂ ਕਾਲ ਦਊਗਾ ਤਾਂ ਆਪਾਂ ਉਸ ਪ੍ਰੋਗਰਾਮ ਤੇ ਜਾਣਾ। ਇਹ ਨਾ ਹੋਵੇ ਆਪਾਂ ਭੜਕਾਹਟ ਚ ਆ ਕੇ, ਆਪਣੀਆਂ ਭਾਵਨਾਵਾਂ ਚ ਆ ਕੇ ਕੋਈ ਇਹੋ ਜਿਹਾ ਕੰਮ ਕਰ ਦਈਏ ਕਿ ਸਰਕਾਰ ਨੂੰ ਸੌਖਾ ਹੋ ਜਾਵੇ ਆਪਣੇ ਤੇ ਲਾਠੀ ਚਾਰਜ ਕਰਨਾ ਜਾਂ ਕੁਝ ਹੋਰ ਕਰਨਾ, ਕਿਉਂਕਿ ਤੁਸੀਂ ਸਰਕਾਰ ਦੀ ਨੀਅਤ ਦੇਖ ਲਈ। ਹਲੇ ਤਾਂ ਆਪਾਂ ਕੀਤਾ ਨਹੀਂ ਸੀ ਕੁਝ, ਸ਼ਾਂਤਮਈ ਬੈਠੇ ਸੀ ਧਰਨਿਆਂ ਤੇ, ਉੱਥੇ ਆ ਕੇ ਵੀ ਆਪਣੀ ਗ੍ਰਿਫਤਾਰੀਆਂ ਹੋ ਜਾਣ, ਉਰੇ ਤੋਂ ਵੀ ਆਪਾਂ ਨੂੰ ਫੜ ਕੇ ਲੈ ਜਾਣ। ਔਰ ਭਰਾਵੋ, ਇਹ ਮਨਾਂ 'ਚ ਕੋਈ ਸ਼ੱਕ ਨਾ ਰੱਖਿਓ ਕਿ ਆਪਾਂ ਨੂੰ ਫੜਨਗੇ ਨਹੀਂ, ਆਪਣੀਆਂ ਗ੍ਰਿਫਤਾਰੀਆਂ ਨਹੀਂ ਕਰਨਗੇ। ਪੁਲਿਸ ਘਰਾਂ 'ਚ ਛਾਪੇ ਮਾਰ ਰਹੀ ਆ, ਘਰਾਂ 'ਚ ਜਾ ਜਾ ਕੇ ਸਵੇਰੇ ਸ਼ਾਮ ਛਾਪੇ ਮਾਰ ਰਹੀ ਆ ਪੁਲਿਸ ਕਿ ਜੀ ਦੱਸੋ ਬੰਦੇ ਕਿੱਥੇ ਨੇ, ਦੱਸੋ ਬੰਦੇ ਕਿੱਥੇ ਨੇ। ਭਰਾਵੋ, ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਇਦਾਂ ਗ੍ਰਿਫਤਾਰੀਆਂ ਕਰਕੇ ਅੰਦੋਲਨ ਖਤਮ ਨਹੀਂ ਕੀਤਾ ਜਾਣਾ। ਲੋਕਾਂ 'ਚ ਰੋਸ ਵਧੂਗਾ, ਲੋਕਾਂ 'ਚ ਹੋਰ ਹਲਚਲ ਵਧੂਗੀ, ਫਿਰ ਪਤਾ ਨਹੀਂ ਅੰਦੋਲਨ ਕਿਹੜੇ ਪਾਸੇ ਨੂੰ ਚਲੇ ਜਾਵੇ। ਇਹ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜੋ ਤੁਸੀਂ ਕਰਨਾ ਸੀ ਕਰ ਲਿਆ। ਹੁਣ ਅਸੀਂ ਅੱਜ ਰੋਸ ਮਾਰਚ ਕਰਨ ਦਾ ਸਭ ਤੋਂ ਮੇਨ ਕਾਰਨ ਇਹ ਸੀ ਭਰਾਵੋ ਕਿ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਲੋਕ ਨਾ ਡਰੇ ਆ ਨਾ ਝੁਕੇ ਆ। ਸਿਰਫ ਮੰਗ ਇਹ ਆ ਕਿ ਸਾਡੇ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ ਜਲਦ ਤੋਂ ਜਲਦ ਰਿਹਾ ਕੀਤਾ ਜਾਵੇ। ਤੇ ਜਿਹੜੀ ਗੱਲ ਆਪਣੇ ਲੋਕ ਕਹਿੰਦੇ ਸੀ ਕਿ ਇਕੱਠੇ ਨਹੀਂ ਹੁੰਦੇ, ਇਕੱਠੇ ਨਹੀਂ ਹੁੰਦੇ, ਤਾਂ ਭਰਾਵੋ ਕੁਝ ਸਮੇਂ ਵਿੱਚ ਇਹ ਵੀ ਹੋ ਸਕਦਾ ਕਿ ਦੋਨੇ ਫੋਰਮ ਐਸਕੇਐਮ ਔਰ ਐਸਕੇਐਮ ਨਾਨ ਪੋਲੀਟੀਕਲ ਔਰ ਕੇਐਮਐਮ ਰਲ ਕੇ ਕੋਈ ਪ੍ਰੋਗਰਾਮ ਦੇ ਦੇਣ, ਕਿਉਂਕਿ ਭਰਾਵੋ ਅੱਜ ਮੀਟਿੰਗ ਆ ਕਾਕਾ ਸਿੰਘ ਕੋਟੜਾ ਉਹਨਾਂ ਨਾਲ, ਐਸਕੇਐਮ ਦਾ ਵਫਦ ਚੱਲਿਆ ਉਹਨਾਂ ਨਾਲ ਮੀਟਿੰਗ ਕਰਨ, ਹੋ ਸਕਦਾ ਭਰਾਵੋ ਕੋਈ ਪ੍ਰੋਗਰਾਮ ਆ ਜਾਵੇ। ਫਿਰ ਸਰਕਾਰ ਨੂੰ ਵਕਤ ਪੈ ਜਾਣਾ, ਸਰਕਾਰ ਨੂੰ ਰਾਹ ਨਹੀਂ ਲੱਭਣਾ ਕਿ ਕਿੱਧਰ ਨੂੰ ਜਾਈਏ। ਭਰਾਵੋ ਲੋਕਾਂ 'ਚ ਇੰਨਾ ਰੋਸ ਆ ਕਿ ਜਿਹੜੀ ਬੀਜੇਪੀ ਨਾਲ ਹੋ ਰਹੀ ਸੀ ਪਿੰਡਾਂ 'ਚ, ਬੀਜੇਪੀ ਨੂੰ ਲੋਕ ਅੰਦਰ ਨਹੀਂ ਸੀ ਵੜਨ ਦਿੰਦੇ ਪਿੰਡਾਂ ਦੇ। ਆ ਇਲੈਕਸ਼ਨ ਆ ਜਾਣ ਤੋਂ ਪਤਾ ਲੱਗ ਜੂਗਾ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ ਕਿ ਕੀ ਭਾਅ ਵਿਕਦੀ ਆ। ਕੋਈ ਗੱਲ ਨਹੀਂ, ਅਰੈਸਟ ਕਰ ਲੈਣਗੇ, ਜੇਲ੍ਹਾਂ ਭਰ ਲੈਣਗੇ। ਕਿੰਨਾ ਚਿਰ ਰੱਖ ਲਓਗੇ ਜੇਲ੍ਹਾਂ 'ਚ? ਦੋ ਮਹੀਨੇ ਰੱਖ ਲਓਗੇ, ਤਿੰਨ ਰੱਖ ਲਓਗੇ, ਛੇ ਰੱਖ ਲਓਗੇ, ਸਾਲ ਰੱਖ ਲਓਗੇ, ਪਰ ਜਦੋਂ ਕਿਸਾਨ ਸੜਕਾਂ ਤੇ ਆਉਣ ਲੱਗ ਗਏ ਫਿਰ ਭਰਾਵੋ ਜੇਲ੍ਹਾਂ ਭਰੀਆਂ ਨਹੀਂ ਜਾਣੀਆਂ। ਮੁਲਾਜ਼ਮ ਵੀਰਾਂ ਨੂੰ ਵੀ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਸਾਡੇ ਘਰਾਂ ਚੋਂ ਹੀ ਹੋ, ਸਾਡੇ ਨੇੜਲੇ ਪਿੰਡਾਂ ਚੋਂ ਹੀ ਹੋ ਸਾਰੇ। ਭਰਾਵੋ ਕਿਸਾਨੀਓ ਕਰਦੇ ਹੋ, ਮਜ਼ਦੂਰੀ ਕਰਦੇ ਹੋ ਸਾਰੇ, ਇੱਕ ਵਾਰ ਸੋਚ ਕੇ ਦੇਖਿਓ ਕਿ ਇਹ ਮੰਗਾਂ ਕਿਹਦੀਆਂ ਨੇ। ਮੰਨਦੇ ਆ ਕਿ ਤੁਹਾਡੀ ਮਜਬੂਰੀ ਆ, ਸਰਕਾਰ ਵੱਲੋਂ ਹੁਕਮ ਨੇ ਤੁਹਾਡੇ ਤੇ ਕਿ ਤੁਸੀਂ ਆਹ ਕਰੋ, ਪਰ ਭਰਾਵੋ ਇੱਕ ਵਾਰ ਆਪਣੇ ਅੰਦਰ ਝਾਤੀ ਮਾਰ ਕੇ ਦੇਖਿਓ ਕਿ ਉਹ ਪਝੱਤਰ ਸਾਲ ਦਾ ਕੈਂਸਰ ਦਾ ਪੀੜਤ ਇੱਕ ਬਜ਼ੁਰਗ ਆ ਭਰਾਵੋ, ਕਿਸੇ ਪੋਤੇ ਦਾ ਦਾਦਾ ਉਹ ਕਿਸੇ ਬੇਟੇ ਦਾ ਬਾਪ ਆ ਉਹ ਭਰਾਵੋ ਜਿਹੜਾ ਲੜ ਰਿਹਾ, ਮਰ ਰਿਹਾ, ਇੱਕ ਸੌ ਚੌਦਾਂ ਪੰਦਰਾਂ ਦਿਨ ਹੋ ਗਏ, ਅੱਜ ਤੱਕ ਖਾਧਾ ਨਹੀਂ ਕੁਛ। ਉਹ ਕਿਹਦੇ ਲਈ ਮਰ ਰਿਹਾ? ਉਹਦੇ ਵੀ ਘਰੇ ਭਰਾਵੋ ਸਤਾਰਾਂ ਅਠਾਰਾਂ ਕਿੱਲੇ ਜ਼ਮੀਨ ਆ, ਉਹਦਾ ਵੀ ਸਰਦਾ ਸੌਖਾ, ਪਰ ਉਹਨੂੰ ਇੱਕ ਫਿਲਮ ਦੇਖ ਕੇ ਇੱਕ ਪਿਕਚਰ ਉਹਦੇ ਸਾਹਮਣੇ ਆ ਗਈ ਕਿ ਆ ਸਤਾਰਾਂ ਅਠਾਰਾਂ ਕਿੱਲੇ ਮੇਰੇ ਪੋਤਰੇ ਮੇਰੇ ਬੇਟੇ ਕੋਲ ਰਹਿਣੇ ਨਹੀਂ। ਇਹ ਤਿਆਰੀ ਕਰ ਲਈ ਭਰਾਵੋ, ਇਹ ਕੋਈ ਭੁਲੇਖੇ 'ਚ ਨਾ ਰਹੋ। ਆ ਤੁਹਾਨੂੰ ਦਿਖਾਤਾ ਸਾਰਾ ਕੁਝ ਕਿ ਤੁਹਾਡੇ ਤੋਂ ਜ਼ਮੀਨਾਂ ਖੋਹਣੀਆਂ ਕਿਵੇਂ ਨੇ। ਸੋ ਅੱਜ ਦਾ ਕੋਈ ਇਹ ਨਹੀਂ ਸੀ ਕਿ ਆਪਾਂ ਰੋਡ ਜਾਮ ਕਰਨਾ, ਕਿਉਂਕਿ ਠੀਕ ਆ ਆਪਾਂ ਕਿਸੇ ਆਮ ਪਬਲਿਕ ਨੂੰ ਤੰਗ ਨਹੀਂ ਕਰਨਾ। ਕੋਈ ਇਹ ਨਹੀਂ ਕਿ ਆਪਣੇ ਕਿਸੇ ਆਮ ਪਬਲਿਕ ਨਾਲ ਆਪਣੀ ਕੋਈ ਰੋਸ ਆਈ। ਅੱਜ ਦਾ ਸਿਰਫ ਇਹ ਸੀ ਕਿ ਆਪਾਂ ਨੇ ਰੋਸ ਕਰਨਾ ਸੀ, ਸਰਕਾਰ ਨੂੰ ਰੋਸ ਜਤਾਉਣਾ ਸੀ ਕਿ ਜਿਹੜੀ ਵੀ ਤੁਸੀਂ ਕਾਰਵਾਈ ਕੀਤੀ ਆ, ਠੀਕ ਆ, ਪਤਾ ਨਹੀਂ ਕਿਹਦੇ ਹੁਕਮਾਂ ਤੇ ਕੀਤੀ ਆ ਤੁਸੀਂ, ਪਰ ਅਸੀਂ ਉਹਦੇ ਉਹਦੇ 'ਚ ਸਾਡਾ ਰੋਸ ਆ ਕਿ ਤੁਸੀਂ ਜੋ ਵੀ ਕੀਤਾ ਇਹ ਗਲਤ ਕੀਤਾ, ਇਹ ਸਹੀ ਨਹੀਂ ਕੀਤਾ ਸਾਡੇ ਕਿਸਾਨਾਂ ਨਾਲ। ਇਹ ਕਿਸਾਨ ਉਹ ਨੇ ਜਿਹੜੇ ਇੱਕ ਸਾਲ ਤੋਂ ਬਾਰਡਰਾਂ ਤੇ ਬੈਠ ਕੇ ਮੰਗ ਕੀ ਰਹੇ ਸੀ ਕਿ ਸਾਨੂੰ ਐਮਐਸਪੀ ਦਾ ਗਾਰੰਟੀ ਕਾਨੂੰਨ ਦੇ ਦਿਓ। ਤਾਂ ਭਰਾਵੋ ਤੁਹਾਡੇ ਆਗੂ ਨੇ ਜਿਹੜੀ ਐਮਐਸਪੀ ਬਾਰੇ ਕਿਸੇ ਨੂੰ ਪਤਾ ਵੀ ਨਹੀਂ ਸੀ, ਐਮਐਸਪੀ ਦਾ ਨਾਮ ਵੀ ਨਹੀਂ ਸੀ ਪਤਾ ਕਿ ਕਿਸਾਨਾਂ ਲਈ ਵੀ ਕੋਈ ਚੀਜ਼ ਬਣੀ ਆ ਇਹ, ਤਾਂ ਤੁਹਾਡੇ ਆਗੂ ਨੇ ਪੂਰੇ ਵਰਲਡ 'ਚ ਭਰਾਵੋ ਐਮਐਸਪੀ ਐਮਐਸਪੀ ਕਰਵਾ ਦਿੱਤੀ, ਦੱਸਤਾ ਪੂਰੇ ਵਰਲਡ 'ਚ ਕਿ ਐਮਐਸਪੀ ਕੀ ਚੀਜ਼ ਆ। ਤਾਂ ਭਰਾਵੋ ਤੁਹਾਨੂੰ ਅਗਲੀ ਗੱਲ ਇੱਕ ਹੋਰ ਦੱਸ ਦਿੰਨੇ ਆ ਕਿ ਇਕੱਲੇ ਪ੍ਰਧਾਨ ਜੀ ਨਹੀਂ ਰਹੇ ਹੁਣ, ਇਹ ਸਰਕਾਰ ਨੇ ਨਵਾਂ ਪੰਗਾ ਲੈ ਲਿਆ। ਇਕੱਲੇ ਪ੍ਰਧਾਨ ਜੀ ਨਹੀਂ ਰਹੇ, ਪਹਿਲਾਂ ਇਕੱਲੇ ਪ੍ਰਧਾਨ ਜੀ ਬੈਠੇ ਸੀ ਮਰਨ ਵਰਤ ਤੇ, ਨਹੀਂ ਸੀ ਕੋਈ ਹੋਰ ਆਗੂ ਬੈਠਾ, ਪਰ ਭਰਾਵੋ ਇਹ ਨਵਾਂ ਪੰਗਾ ਛੇੜ ਲਿਆ ਸਰਕਾਰ ਨੇ। ਆਪਣੇ ਰੋਪੜ ਜੇਲ੍ਹ 'ਚ ਤੁਸੀਂ ਜਾਣਦੇ ਹੋ ਸਾਰੇ ਆਪਣੇ ਗੁਰਜਿੰਦਰ ਸਿੰਘ ਗੱਗੀ ਨੂੰ, ਜ਼ਿਲ੍ਹਾ ਯੂਥ ਕਨਵੀਨਰ, ਤਾਂ ਭਰਾਵੋ ਸੱਤ ਬੰਦਿਆਂ ਨੇ ਰੋਪੜ ਜੇਲ੍ਹ 'ਚ ਮਰਨ ਵਰਤ ਸ਼ੁਰੂ ਕਰਤਾ। ਉਹ ਗਿਣਤੀ ਬਾਹਰ ਆਈ ਆ, ਪਟਿਆਲਾ ਜੇਲ੍ਹ ਦੀ ਹਲੇ ਗਿਣਤੀ ਨਹੀਂ ਬਾਹਰ ਆਈ, ਮਾਨਸਾ ਜੇਲ੍ਹ ਦੀ ਹਲੇ ਗਿਣਤੀ ਨਹੀਂ ਬਾਹਰ ਆਈ ਕਿ ਕਿੰਨੇ ਆਗੂਆਂ ਨੇ ਮਰਨ ਵਰਤ ਸ਼ੁਰੂ ਕੀਤਾ। ਸੋ ਭਰਾਵੋ ਜੇਲ੍ਹਾਂ ਭਰੀਆਂ ਪਈਆਂ ਨੇ, ਆਪਣੇ ਕਿਸਾਨ ਚੜ੍ਹਦੀ ਕਲਾ 'ਚ ਨੇ, ਮਿਲ ਕੇ ਆਏ ਨੇ, ਆਪਣੇ ਪਰਿਵਾਰ ਮਿਲ ਕੇ ਆਏ ਨੇ ਕਿਸਾਨਾਂ ਨੂੰ, ਪੂਰੀ ਚੜ੍ਹਦੀ ਕਲਾ 'ਚ ਨੇ, ਕੋਈ ਘਬਰਾਉਣ ਦੀ ਲੋੜ ਨਹੀਂ। ਬਾਹਰ ਖਬਰ ਇਹ ਆ ਰਹੀ ਆ ਕਿ ਪ੍ਰਧਾਨ ਜੀ ਨੂੰ ਪੂਰਾ ਜ਼ੋਰ ਲਾ ਰਿਹਾ ਪ੍ਰਸ਼ਾਸਨ, ਪੂਰਾ ਜ਼ੋਰ ਲਾ ਰਿਹਾ ਕਿ ਪ੍ਰਧਾਨ ਜੀ ਕੁਝ ਖਾ ਲਓ, ਕੁਝ ਪੀ ਲਓ, ਪਰ ਪ੍ਰਧਾਨ ਜੀ ਦੀ ਇੱਕੋ ਸ਼ਰਤ ਆ ਕਿ ਉਦੋਂ ਤੱਕ ਪਾਣੀ ਵੀ ਨਹੀਂ ਲਊਂਗਾ ਜਦੋਂ ਤੱਕ ਮੇਰੇ ਕਿਸਾਨਾਂ ਨੂੰ ਰਿਹਾ ਨਹੀਂ ਕਰਦੇ। ਸੋ ਭਰਾਵੋ ਕਰ ਲਾਂਗੇ ਸਰਕਾਰ ਨੂੰ ਮਜਬੂਰ ਕਿਸਾਨਾਂ ਨੂੰ ਰਿਹਾ ਕਰਾਉਣ ਲਈ, ਕੋਈ ਗੱਲ ਨਹੀਂ, ਇਹ ਹੁੰਦਾ ਹੀ ਹੁੰਦਾ ਭਰਾਵੋ, ਜੇ ਜਥੇਬੰਦੀ 'ਚ ਉਤਰਾਅ ਚੜ੍ਹਾਅ ਆਉਂਦੇ ਹੀ ਹੁੰਦੇ ਨੇ, ਕੋਈ ਗੱਲ ਨਹੀਂ। ਅੱਜ ਸਰਕਾਰ ਦਾ ਜ਼ੋਰ ਆ, ਸਰਕਾਰ ਨੇ ਮੋਰਚੇ ਖਤਮ ਕਰਤੇ। ਤੇ ਇੱਕ ਬੇਨਤੀ ਹੋਰ ਆ, ਜਿਹਦਾ ਵੀ ਸਾਧਨ ਖੜੇ ਨੇ, ਟਰਾਲੀਆਂ ਖੜੀਆਂ ਨੇ ਉੱਥੇ, ਉਹ ਭਰਾਵੋ, ਹੱਥ ਬੰਨ ਕੇ ਬੇਨਤੀ ਆ ਕਿ ਕੋਈ ਉਹ ਟਰਾਲੀਆਂ ਸਾਧਨ ਲੈਣ ਨਾ ਜਾਓ। ਇਹ ਆਪਣੀ ਜਥੇਬੰਦੀ ਦਾ ਫੈਸਲਾ ਸਿੱਧੂਪੁਰ ਜਥੇਬੰਦੀ ਦਾ, ਉਹ ਅੱਜ ਪੇਜ ਤੇ ਵੀ ਪੈ ਗਿਆ ਕਿ ਕਿਸੇ ਨੇ ਵੀ ਟਰੈਕਟਰ ਟਰਾਲੀ ਲੈਣ ਨਹੀਂ ਜਾਣੀ। ਉੱਥੇ ਖੜੀਆਂ ਨੇ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਪ੍ਰਸ਼ਾਸਨ ਚੱਕ ਕੇ ਲੈ ਕੇ ਗਿਆ। ਇਹ ਸਰਕਾਰ ਤੋਂ ਲਵਾਂਗੇ ਟਰੈਕਟਰ ਟਰਾਲੀਆਂ ਸਾਰੀਆਂ, ਸਰਕਾਰ ਤੋਂ ਲਵਾਂਗੇ ਜਿੰਨਾ ਵੀ ਸਮਾਨ ਚੋਰੀ ਹੋਇਆ।
ਅਸੀਂ ਸ਼ਾਂਤਮਈ ਤਰੀਕੇ ਨਾਲ ਲੜੇ ਆ। ਭਾਵੇਂ ਇਤਿਹਾਸ ਦੱਸਦਾ ਜਿਨ੍ਹਾਂ ਨੇ ਜ਼ਬਰ ਢਾਇਆ ਉਹਨਾਂ ਨੂੰ ਮੂੰਹ ਦੀ ਖਾਣੀ ਪਈ, ਉਹ ਤੁਸੀਂ ਜਾਣਦੇ ਹੀ ਹੋ। ਸਾਡੇ ਧਰਮ ਤੇ ਅਟੈਕ ਇੰਦਰਾ ਗਾਂਧੀ ਨੇ ਕੀਤਾ ਸੀਗਾ, ਉਹੀ ਰਾਹੁਲ ਨੂੰ ਜੋੜਨ ਖਾਤਰ ਸੜਕਾਂ ਤੇ ਅੱਜ ਤੱਕ ਫਿਰਨਾ ਪਿਆ। ਸੋ ਇਹ ਗੱਲ ਭੁੱਲ ਜਵੇ ਭਗਵੰਤ ਮਾਨ ਕਿ ਰੋਸ ਸੇ ਨਿਕਲ।